ਹਾਂਜੀ, ਬਹੁਤ ਯਾਦ ਆਉਂਦਾ ਦੀਪ ਸਿੱਧੂ ਜੀ। ਸਾਡੇ ਹੀ ਰਹੇ ਅੰਦੋਲਨ ਦੇ ਵਿੱਚ, ਅਸੀਂ ਬਾਰਾਂ ਤੇਰਾਂ ਮਹੀਨੇ ਲਾ ਕੇ ਆਏ। ਬਹੁਤ ਉਹਨਾਂ ਦੇ ਵਿਚਾਰ ਸੁਣੇ, ਬਹੁਤ ਵੱਡੇ ਵਿਚਾਰ ਸੀ ਉਹਨਾਂ ਦੇ। ਹਰਿਆਣੇ ਤੋਂ ਆਏ, ਹਿਸਾਰ ਡਿਸਟ੍ਰਿਕਟ ਨਾਰਨੌਲ ਹਲਕਾ ਸਾਡਾ, ਮੋਠ ਪਿੰਡ ਹੈ ਸਾਡਾ, ਤੇ ਪੇਟਵਾੜ ਤੋਂ ਵੀ ਆਏ ਸਾਡੇ ਵੀਰ, ਕੱਲ੍ਹ ਦੇ ਆਏ ਆ ਅਸੀਂ ਇੱਥੇ।
हाँ जी, ये हम अपने पंजाब वाले बड़े भाइयों को बुलाने के लिए आए हैं। बिल्कुल ना किसी बैरिकेटिंग से डरने की ज़रूरत है, अपना रास्ता हम खुद तय करेंगे।
ਰਸਤਾ ਬੰਦ ਕਰਨ ਦਾ ਤਾਂ ਕਾਨੂੰਨ ਹੀ ਨਹੀਂ ਹੈਗਾ। ਰਸਤਾ ਬੰਦ ਕਰਨ ਦਾ ਕਾਨੂੰਨ ਹੈਗਾ ਕਿਤੇ ਵੀ ਆਪਾਂ ਰਸਤਾ ਬੰਦ ਕਰ ਲਈ ਕਿਸੇ ਦਾ, ਇਹਦੇ ਪੁਲਿਸ 'ਚ ਵਗ ਜਾਂਦੇ ਆ, ਇਹਦੇ ਤੁਰ ਤੇ ਪੁਲਿਸ ਛੁਡਾ ਦਿੰਦੀ ਹੈ। ਅੱਜ ਇਹ ਕਾਹਤੋਂ ਨਹੀਂ ਛੁਡਾਉਂਦੇ ਮਲੰਗ?
ਅਸੀਂ ਦੇਖ ਰਹੇ ਸੀ ਇਹ ਭਾਜੀ, ਜਦ ਤੁਸੀਂ ਫੋਟੋ ਕਰਾਈ ਤਾਂ ਸਿਰ ਢੱਕਿਆ ਗਿਆ, ਤਾਂ ਅਸੀਂ ਕਹਿ ਦਈਏ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡਾ ਸਨਮਾਨ ਮੰਨਿਆ ਜਾਂਦਾ।
ਬਿਲਕੁਲ ਬਿਲਕੁਲ ਹੈਗਾ ਹੈ, ਸਨਮਾਨ ਹੈਗਾ ਹੈ, ਉਹ ਵੀਰਾਂ ਨੇ ਸਨਮਾਨ ਕੀਤਾ। ਸਾਡੇ ਵੱਡੇ ਵੀਰ ਹੈਗੇ ਨੇ, ਪੰਜਾਬ ਸਾਡਾ ਵੱਡਾ ਵੀਰ ਹੈ। ਅਸੀਂ ਸਾਡੇ ਵੀਰ ਨੂੰ ਪਿਆਰ ਨਾਲ, ਇੱਜ਼ਤ ਨਾਲ ਤੇ ਵਧੀਆ ਤਰੀਕੇ ਨਾਲ ਅਸੀਂ ਲੈਣ ਆਏ ਹਾਂ ਹਰਿਆਣਾ ਤੋਂ। ਬਹੁਤ ਸਾਰੇ ਸਾਡੇ ਯਾ- ਯਾਰ ਬੇਲੀ ਹੈਗੇ ਨੇ, ਦੋਸਤ ਹੈਗੇ ਨੇ, ਵੱਡੇ ਬਜ਼ੁਰਗ ਸਾਰੇ ਆਏ ਨੇ ਇੱਥੇ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਤਾਂ ਜਿੱਥੇ ਦੁਬਾਰਾ ਕਿਸਾਨੀ ਅੰਦੋਲਨ ਦੀ ਸ਼ੁਰੂਆਤ ਹੋ ਗਈ ਹੈ, ਤਾਂ ਉੱਥੇ ਹੀ ਕਿਸਾਨੀ ਅੰਦੋਲਨ ਦੇ ਵਿੱਚ ਵੱਡਾ ਅਸੀਂ ਕਹਿ ਦਈਏ ਫਤਵਾ ਰਿਹਾ ਦੀਪ ਸਿੱਧੂ ਦਾ, ਤਾਂ ਦੀਪ ਸਿੱਧੂ ਨੂੰ ਪਿਆਰ ਕਰਨ ਵਾਲੇ ਵੀ ਪਹੁੰਚ ਗਏ ਨੇ। ਕਿਸ ਤਰੀਕੇ ਦੇਖਦੇ ਹੋ ਭਾਜੀ, ਗੱਲ ਕਰੀਏ ਪੁਰਾਣੇ ਕਿਸਾਨੀ ਅੰਦੋਲਨ ਦੀ ਤਾਂ ਦੀਪ ਸਿੱਧੂ ਵੀ ਬੜਾ ਰਹੇ ਉੱਥੇ, ਤਾਂ ਮੁੜ ਤੋਂ ਉਹਨੂੰ ਯਾਦ ਕੀਤਾ।
ਹਾਂਜੀ, ਬਹੁਤ ਯਾਦ ਆਉਂਦਾ ਦੀਪ ਸਿੱਧੂ ਜੀ। ਸਾਡੇ ਹੀ ਰਹੇ ਅੰਦੋਲਨ ਦੇ ਵਿੱਚ, ਅਸੀਂ ਬਾਰਾਂ ਤੇਰਾਂ ਮਹੀਨੇ ਲਾ ਕੇ ਆਏ। ਬਹੁਤ ਉਹਨਾਂ ਦੇ ਵਿਚਾਰ ਸੁਣੇ, ਬਹੁਤ ਵੱਡੇ ਵਿਚਾਰ ਸੀ ਉਹਨਾਂ ਦੇ।
ਹਰਿਆਣਾ ਤੋਂ ਆਏ ਹਾਂ,
ਹਰਿਆਣੇ ਤੋਂ ਆਏ, ਹਿਸਾਰ ਡਿਸਟ੍ਰਿਕਟ ਨਾਰਨੌਲ ਹਲਕਾ ਸਾਡਾ, ਮੋਠ ਪਿੰਡ ਹੈ ਸਾਡਾ, ਤੇ ਪੇਟਵਾੜ ਤੋਂ ਵੀ ਆਏ ਸਾਡੇ ਵੀਰ, ਕੱਲ੍ਹ ਦੇ ਆਏ ਆ ਅਸੀਂ ਇੱਥੇ, ਤੇ ਹੋਰ ਬੰਦੇ ਵੀ ਸਾਡੇ ਆਏ ਹੋਏ ਨੇ ਪਿੱਛੇ, ਠੀਕ ਹੈ, ਤੇ ਅਸੀਂ ਇੱਥੇ ਆਏ ਹਾਂ ਕੱਲ੍ਹ ਦੇ।
ਮੋਠ ਪਿੰਡ ਹੈਗਾ।
ਅਸੀਂ ਦੇਖ ਰਹੇ ਸੀ ਇਹ ਭਾਜੀ, ਜਦ ਤੁਸੀਂ ਫੋਟੋ ਕਰਾਈ ਤਾਂ ਸਿਰ ਢੱਕਿਆ ਗਿਆ, ਤਾਂ ਅਸੀਂ ਕਹਿ ਦਈਏ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡਾ ਸਨਮਾਨ ਮੰਨਿਆ ਜਾਂਦਾ।
ਬਿਲਕੁਲ ਬਿਲਕੁਲ ਹੈਗਾ ਹੈ, ਸਨਮਾਨ ਹੈਗਾ ਹੈ, ਉਹ ਵੀਰਾਂ ਨੇ ਸਨਮਾਨ ਕੀਤਾ। ਸਾਡੇ ਵੱਡੇ ਵੀਰ ਹੈਗੇ ਨੇ, ਪੰਜਾਬ ਸਾਡਾ ਵੱਡਾ ਵੀਰ ਹੈ। ਅਸੀਂ ਸਾਡੇ ਵੀਰ ਨੂੰ ਪਿਆਰ ਨਾਲ, ਇੱਜ਼ਤ ਨਾਲ ਤੇ ਵਧੀਆ ਤਰੀਕੇ ਨਾਲ ਅਸੀਂ ਲੈਣ ਆਏ ਹਾਂ ਹਰਿਆਣਾ ਤੋਂ। ਬਹੁਤ ਸਾਰੇ ਸਾਡੇ ਯਾ- ਯਾਰ ਬੇਲੀ ਹੈਗੇ ਨੇ, ਦੋਸਤ ਹੈਗੇ ਨੇ, ਵੱਡੇ ਬਜ਼ੁਰਗ ਸਾਰੇ ਆਏ ਨੇ ਇੱਥੇ ਆਪਣੇ ਵੀਰਾਂ ਨੂੰ ਲੈਣ ਵਾਸਤੇ।
ਕਿਸ ਤਰੀਕੇ ਦੇਖਦੇ ਹੋ ਤੁਸੀਂ, ਹਰਿਆਣਾ ਤੋਂ ਅਸੀਂ ਪੰਜਾਬ ਦੇ ਵਿੱਚ ਖੜੇ ਹਾਂ, ਪਿਆਰ ਹੈ ਆਪਸੀ, ਪਰ ਸਰਕਾਰਾਂ ਇਹਨਾਂ ਚੀਜ਼ਾਂ ਨੂੰ, ਜੇਕਰ ਹਰਿਆਣੇ ਬਾਰਡਰ ਦੀ ਗੱਲ ਕਰੀਏ ਤਸਵੀਰ ਤਾਂ ਬੈਰੀਕੇਡਿੰਗ ਤੱਕ ਲਗਾ ਰੱਖੀ ਹੈ, ਕੀ ਗੱਲ ਇੰਨਾ ਪਾਰ ਕਰਨਾ ਔਖਾ ਲੱਗਦਾ ਜਾਂ ਅਜਿਹੀ ਦੁਸ਼ਮਣੀ ਲੱਗਦੀ?
ਨਹੀਂ, ਪਤਾ ਹੈ ਉਹ ਉਹਨਾਂ ਦਾ ਫਰਜ਼ ਹੈਗਾ ਹੈ, ਉਹ ਆਪਣਾ ਫਰਜ਼ ਨਿਭਾਉਂਦੇ ਪਏ ਨੇ, ਅਸੀਂ ਸਾਡਾ ਫਰਜ਼ ਨਿਭਾਉਂਦੇ ਪਏ ਹਾਂ। ਇਹ ਸਾਡਾ ਪਿਆਰ ਹੈ, ਤਾਂ ਹੀ ਤਾਂ ਸਰਕਾਰਾਂ ਨੂੰ ਪਤਾ ਲੱਗੇਗਾ ਕਿ ਪਿਆਰ ਕੀ ਹੁੰਦਾ ਹੈ। ਹਰਿਆਣਾ ਪੰਜਾਬ ਜਿੰਦਾਬਾਦ ਹੈਗਾ ਹੈ, ਜਿੰਦਾਬਾਦ ਰਹੇਗਾ, ਇਹੀ ਭਾਈਚਾਰਾ ਰਹੇਗਾ ਹਰਿਆਣਾ ਪ- ਪੰਜਾਬ ਦਾ। ਪੰਜਾਬ ਸਾਡਾ ਵੱਡਾ ਭਰਾ ਹੈਗਾ ਹੈ, ਅਸੀਂ ਸਮਝਦੇ ਹਾਂ, ਤਾਂ ਹੀ ਅਸੀਂ ਵੀਰ ਨੂੰ ਲੈਣ ਵਾਸਤੇ ਆਏ ਹਾਂ।
ਕਿਸ ਤਰੀਕੇ ਦੇਖਦੇ ਹੋ ਭਾਜੀ, ਪੰਜਾਬ ਨਾਲ ਇੰਨਾ ਪਿਆਰ, ਹਰਿਆਣਾ ਪੰਜਾਬ ਪਹਿਲਾਂ ਵੀ ਇੱਕ ਸੀ ਤਾਂ ਅੱਜ ਵੀ ਅਸੀਂ ਕਹਿ ਦਈਏ ਇੱਕ ਹੀ ਹੈ।
ਅਸੀਂ ਤਾਂ ਇੱਕ ਹੋਣਾ ਚਾਹੁੰਦੇ, ਅਸੀਂ ਤਾਂ ਪਾਕਿਸਤਾਨ ਤੱਕ ਹੋਣਾ ਚਾਹੁੰਦੇ ਹਾਂ, ਕਿਉਂਕਿ ਦੇਖੋ ਨਫ਼ਰਤ ਦੀ ਰਾਜਨੀਤੀ ਤਾਂ ਸਿਰਫ ਜਿਵੇਂ ਕਹਿੰਦੇ ਹਿੰਦੁਸਤਾਨ 'ਚ ਆਉਂਦੀ ਹੈ, ਇਹ ਵੀ ਪੋਲੀਟਿਕਸ ਕਰਦੇ ਆ। ਸਿੱਖ ਗੁਰੂ ਗ੍ਰੰਥ ਸਾਹਿਬ ਤੇ ਭਾਈ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਜੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨਾਲ ਚੱਲਦੇ ਸੀ, ਉਹ ਇੱਕ ਪ੍ਰੇਮ ਦੀ ਭਾਸ਼ਾ ਹੀ ਸਿਖਾਉਂਦੇ ਆ।
ਚੌ ਵਰਨਾ ਕੋ ਉਪਦੇਸ਼, ਚੌ ਵਰਨਾ ਉਪਦੇਸ਼ ਇੱਕੋ ਸਾਂਝਾ ਮਿਲਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤਾਂ ਇਹ ਤਸਵੀਰ अ, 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 भाई साहब, कहाँ से आप?
पेटवाड़ गाँव जी, नारनौंद से, हरियाणा से।
तो आपने भी अ, अपना हम दीप सिद्धू के साथ फोटो खिंचवा रहे हैं, ए- इतना बड़ा आइडिया लगता है।
हाँ जी, ये हम अपने पंजाब वाले बड़े भाइयों को बुलाने के लिए आए हैं। बिल्कुल ना किसी बैरिकेटिंग से डरने की ज़रूरत है, अपना रास्ता हम खुद तय करेंगे। हाँ जी, ठीक है जी।
तो अ, अच्छा लगता है अभी पंजाब में आए हो तो पंजाब की आपसी भाईचारा, एकता, प्यार भी अच्छा लगता है पंजाब?
बिल्कुल है जी हमारा भाईचारा जी, बिल्कुल पहले से भी ज़्यादा होगा जी अभी।
ਤਾਂ ਬਾਪੂ ਜੀ ਮੌਜੂਦ ਨੇ। ਬਾਪੂ ਜੀ, ਕਿਵੇਂ ਦੇਖਦੇ ਹੋ ਪੁਰਾਣਾ, ਕਿਉਂਕਿ ਤੁਸੀਂ ਤਾਂ ਸੰਤਾਲੀ ਹੈ, ਅਸੀਂ ਕਹਿ ਦਈਏ ਸੰਤਾਲੀ ਵੀ ਦੇਖੀ ਹੈ, ਹੋਰ ਵੀ ਦੇਖਿਆ, ਕਿਆ ਲੱਗਦਾ ਵੀ ਇੰਨਾ ਪਿਆਰ ਹੁੰਦਾ ਸੀ ਪਹਿਲਾਂ ਪ- ਪਰਿਵਾਰ?
ਪਹਿਲਾਂ ਵੀ ਇਸ ਤਰ੍ਹਾਂ ਹੀ ਹੁੰਦਾ ਸੀ, ਪਾਕਿਸਤਾਨ ਨਾਲ ਵੀ ਇਸ ਤਰ੍ਹਾਂ ਹੀ ਹੁੰਦਾ ਸੀ।
ਇਸ ਤਰ੍ਹਾਂ ਹੀ ਹੁੰਦਾ ਸੀ।
ਹਾਂਜੀ, ਜਿਹੜੇ ਸਾਡੇ ਮੁਸਲਮਾਨ ਭਾਈ ਸੀ, ਉਹਨਾਂ ਨਾਲ ਵੀ ਸਾਡਾ ਪਿਆਰ ਇਸ ਤਰ੍ਹਾਂ ਸੀ। ਹਾਂ, ਅਸੀਂ ਨਹੀਂ ਕਿਸੇ ਦਾ ਵਿਰੋਧ।
ਤਾਂ ਅਸੀਂ ਪੁਰਾਣੇ
ਬਾਬੇ ਨਾਨਕ ਨੇ, ਜਿਵੇਂ ਬਾਬੇ ਨਾਨਕ ਨੇ ਕਿਹਾ ਨਾ, ਹਿੰਦੂ ਮੁਸਲਮਾਨ ਸਿੱਖ ਈਸਾਈ ਸਭੀ ਆਪਸ ਵਿੱਚ ਭਾਈ ਭਾਈ। ਆਪੇ ਬਾਬਾ ਨਾਨਕ ਦੇ ਉਹ ਆ ਜੀ ਬਾਬੇ।
ਤਾਂ ਜਿਵੇਂ ਪਹਿਲਾਂ ਕਹਿੰਦੇ ਸੀ ਵੀ ਕਿਸਾਨ ਕਿਸਾਨੀ ਅੰਦੋਲਨ ਉਦੋਂ ਚੱਲਿਆ, ਵੀ ਹੁਣ ਲੋਕ ਨਹੀਂ ਇਕੱਠੇ ਹੋਣਗੇ, ਪਰ ਲੱਗਦਾ ਅੱਜ ਇਕੱਠ?
ਵਾਧੂ ਜੀ, ਵਾਧੂ ਲੋਕ ਤਾਂ ਜੀ, ਸਾਰੇ ਬੱਚੇ ਵੀ ਆਉਣ ਨੂੰ ਤਿਆਰ ਹੋ ਰਹੇ ਨੇ। ਹਾਂ ਜੀ, ਬੱਚੇ ਵੀ ਆਉਣਗੇ ਸ਼ਾਮ ਨੂੰ, ਕੱਲ੍ਹ ਨੂੰ ਜੇ। ਹਾਂ ਜੀ, ਬੱਚੇ ਵੀ ਆਉਣ।
ਤਾਂ ਮੁੜ ਤੋਂ ਦਿੱਲੀ ਦੀ ਹਿੱਕ ਤੇ ਜਾ ਕੇ ਬੈਠਣਗੇ ਕਿਸਾਨ।
ਹਾਂ ਜੀ, ਹਾਂ ਜੀ, ਵੀ ਦਿੱਲੀ ਤਾਂ ਜਾਵਾਂਗੇ ਜਾਵਾਂਗੇ। ਬਾਅਦ 'ਚ ਉਹ ਛੇਤੀ ਵਧੀਆ ਕ- ਫੈਸਲਾ ਕਰ ਲੈਣ, ਰਸਤਾ ਛੱਡ ਦੇਣ। ਰਸਤਾ ਬੰਦ ਕਰਨ ਦਾ ਤਾਂ ਕਾਨੂੰਨ ਹੀ ਨਹੀਂ ਹੈਗਾ ਕਿਤੇ। ਰਸਤਾ ਬੰਦ ਕਰਨਾ ਕਾਨੂੰਨ ਹੈਗਾ ਕਿਤੇ? ਜੇ ਆਪਾਂ ਰਸਤਾ ਬੰਦ ਕਰ ਲਈ ਕਿਸੇ ਦਾ, ਕਿਤੇ ਪੁਲਿਸ 'ਚ ਵਗ ਜਾਂਦੇ ਆ, ਕਿਤੇ ਤੁਰ ਤੇ ਪੁਲਿਸ ਛੁਡਾ ਦਿੰਦੀ ਹੈ। ਅੱਜ ਇਹ ਕਾਹਤੋਂ ਨਹੀਂ ਛੁਡਾਉਂਦੇ ਮਲੰਗ?
ਡਰ ਡਰ ਕਿਸ ਗੱਲ ਦਾ ਲੱਗਦਾ?
ਮਾ ਸਾਨੂੰ ਕੋਈ ਡਰ ਨਹੀਂ ਹੈਗਾ।
ਤਾਂ ਸਰਕਾਰਾਂ ਇੰਨੀ ਡਰਦੀ ਕਿਉਂ ਹੈ?
ਸਰਕਾਰਾਂ ਤਾਂ ਫਿਰ ਮਲੰਗ ਹੁੰਦੀਆਂ, ਮਲੰਗ ਤਾਂ ਡਰ ਹੀ ਕਰਦੇ ਨੇ ਜੀ। ਹਾਂ ਹਾਂ, ਸੱਚੇ ਬੰਦੇ ਨਹੀਂ ਡਰਿਆ ਕਰਦੇ ਜੀ, ਇਹ ਜਿਹੜੇ ਝੂਠੇ ਬੰਦੇ ਉਹ ਡਰਿਆ ਕਰਦੇ ਨੇ।
ਤਾਂ ਹਰਿਆਣਾ ਸਰਕਾਰ ਨੂੰ ਡਰ ਲੱਗਦਾ ਸੀ ਕਹਿ ਦਈਏ।
ਸੱਚੇ ਬੰਦੇ ਨੂੰ ਕੀ ਡਰ ਹੈ? ਸੱਚੇ ਤਾਂ ਇੱਥੇ ਬੈਠ ਕੇ ਲੰਗਰ ਛਕ ਰਹੇ, ਇੱਥੇ ਹੀ ਬੈਠੇ ਹੀ ਰਹਿਣਗੇ।
ਪਰ ਸਭ ਤੋਂ ਵੱਡੀ ਗੱਲ ਇਹ ਵੀ ਹੈ ਵੀ ਪੰਜਾਬ ਦਾ ਚਾਹੇ ਕਹਿੰਦੇ ਖਾਲੀ ਘਰੋਂ ਆ ਜੇ ਵੀ, ਪਰ ਭੁੱਖਾ ਨਹੀਂ ਮਰਦਾ। ਤਾਂ ਲੰਗਰ ਲੱਗ
ਨਾ ਜੀ, ਇਹ ਤਾਂ ਵਾਹਿਗੁਰੂ ਦੀ, ਬਾਬੇ ਨਾਨਕ ਦੀ ਮਿਹਰ ਹੈ ਜੀ। ਇਹ ਆਪਣਾ ਬਾਬੇ ਨਾਨਕ ਨੇ ਜਿਹੜਾ ਕੁਛ ਬਖਸ਼ਿਆ ਜੀ, ਇਹ ਇੱਥੇ ਹੀ ਬੈਠ ਕੇ ਛਕ ਲਾਂਗੇ।
ਤਾਂ ਮੁੜ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਅੰਦੋਲਨ ਦੀ ਸ਼ੁਰੂਆਤ ਹੋ ਗਈ ਹੈ ਤੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੱਕ ਵੀ ਜਾਣ ਦੀ ਸ਼ੁਰੂਆਤ ਹੋ ਗਈ ਹੈ। ਤਾਂ ਉੱਥੇ ਹੀ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨ ਵਾਲੇ ਵੀ ਜਿਹੜੇ ਇੱਥੇ ਪਹੁੰਚੇ ਨੇ, ਕਿਉਂਕਿ ਦੀਪ ਸਿੱਧੂ ਦੀ ਗੱਲ ਕਰੀਏ ਤਾਂ ਕਿਸਾਨੀ ਅੰਦੋਲਨ ਦੇ ਵਿੱਚ ਵੱਡਾ ਨਾਮ ਵੀ ਰਿਹਾ ਦੀਪ ਸਿੱਧੂ ਦਾ, ਤਾਂ ਅੱਜ ਵੀ ਉਸ ਨੂੰ ਯਾਦ ਵੀ ਕੀਤਾ ਜਾ ਰਿਹਾ ਤੇ ਮੁੜ ਤੋਂ ਜੈਕਾਰੇ ਨੇ ਜਿਹੜੇ ਉਹ ਬੁਲਾਏ ਜਾ ਰਹੇ ਨੇ। ਪਾਤੜਾਂ ਤੋਂ ਰਸ਼ਪਿੰਦਰ ਸਿੰਘ ਦੇ ਨਾਲ ਦਾ ਪੰਜਾਬ ਫਸਟ ਦੀ ਰਿਪੋਰਟ। ਧੰਨਵਾਦ।